ਦਿੱਤੇ ਨੂੰ ਖਾ ਕੇ ਮੈਂ ਆਪਣਾ ਜੀਵਨ ਗੁਜ਼ਰਾਨ ਕਰ ਰਿਹਾ। ਪਾਤਸ਼ਾਹ, ਇਸੇ ਤਰ੍ਹਾਂ ਬਸ ਇੱਕ ਮਿਹਰ ਭਰਿਆ ਹੱਥ ਸਿਰ ਤੇ ਰੱਖਿਓ, ਨਹੀਂ ਕੁਛ ਚਾਹੀਦਾ। ਟੁੱਟੀਆਂ ਝੋਪੜੀਆਂ ਵਾਲਿਆਂ ਨੂੰ ਗੁਰੂ ਨੇ ਮਹਿਲ ਵੀ ਬਖਸ਼ੇ, ਦੇਤਾ ਸਭ ਕੁਛ ਉਹਨਾਂ ਨੂੰ। ਜੰਗਲਾਂ 'ਚ ਰਹਿਣ ਵਾਲੇ, ਲੱਕੜਾਂ ਵੱਢ ਕੇ ਗੁਜ਼ਾਰਾ ਕਰਨ ਵਾਲਿਆਂ ਨੇ ਝੋਲੀਆਂ ਭਰ ਦਿੱਤੀਆਂ, ਤੇ ਸਾਡੀਆਂ ਕਿਉਂ ਨਹੀਂ ਭਰਨਗੇ? ਆ ਏਸੀ ਲੱਗੇ ਨੇ, ਗੱਦੇ ਵਿਛੇ, ਇੰਨਾ ਸੋਹਣਾ ਪ੍ਰਬੰਧ ਕੀਤਾ ਪ੍ਰਬੰਧਕਾਂ ਨੇ, ਤੇ ਜੇ ਫਿਰ ਵੀ ਆ ਕੇ ਅਸੀਂ ਦਸ ਮਿੰਟ ਨਾ ਬੈਠ ਸਕੀਏ ਨਾ, ਤੇ ਫਿਰ ਸਾਡੀ ਮਾੜੀ ਕਿਸਮਤ ਹੈ। ਸਤਿਗੁਰੂ ਤੇ ਬੁਲਾਉਂਦੇ ਨੇ, ਹਰ ਰੋਜ਼ ਸਿੱਖ ਨੂੰ ਕਹਿੰਦੇ ਆ, ਅੰਮ੍ਰਿਤ ਵੇਲੇ ਜਾਗ ਚਾਲ ਨਾ ਕੇ ਉਠ ਨਾਮ ਜਪ ਨਿਸਵਾਸਰ ਆਰਾਧ ਕਾਰਾਂ ਤੁਝੇ ਨਾ ਵਿਆਪਈ ਨਾਨਕ ਮਿਟੇ ਬਾਦ। ਕੋਈ ਵੀ ਵਿਘਨ ਤੇਰੇ ਨੇੜੇ ਨਹੀਂ ਆਉਣਾ, ਸਿਰਫ ਸਤਿਗੁਰੂ ਜੀ ਦੇ ਚਰਨਾਂ ਦਾ ਓਟ ਆਸਰਾ ਲੈ। ਸਤਿਗੁਰੂ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ, ਸਾਰੀਆਂ ਸੰਗਤਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।